ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ। ਸ਼ਹੀਦਾਂ ਦਾ ਮਨਾਉਂਦੇ ਆ। ਸਾਨੂੰ 1965 ਦੇ ਜਿਹੜੇ ਸਾਡੇ ਨਾਲ ਜਵਾਨ ਸ਼ਹੀਦ ਹੋਏ ਆ, ਉਹਨਾਂ ਦਾ ਦਿਨ ਅਸੀਂ ਮਨਾਉਂਦੇ ਆ, ਬੜੇ ਫਖਰ ਨਾਲ ਮਨਾਉਂਦੇ ਆ। ਤੇ ਸਾਰੇ ਸਾਡੇ ਅਫਸਰ ਸਾਹਿਬਾਨ, JCO ਸਾਹਿਬਾਨ ਤੇ ਜਵਾਨ ਸਭ ਇੱਥੇ ਇਕੱਠੇ ਹੁੰਦੇ ਆ ਤੇ ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਮਨਾਉਂਦੇ ਰਹਾਂਗੇ।
ਅੱਜ ਕੱਲ੍ਹ ਜਿਸ ਤਰ੍ਹਾਂ ਜ਼ਮਾਨਾ ਹੀ ਬਦਲ ਗਿਆ, ਉਸ ਤਰ੍ਹਾਂ ਦੇ ਨੌਜਵਾਨ ਵੀ ਸ਼ਾਇਦ ਉਸ ਤਰ੍ਹਾਂ ਬਦਲ ਗਏ ਹੋਣਗੇ ਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਅੱਜ ਕੱਲ੍ਹ ਜਨਰੇਸ਼ਨਾਂ ਨੇ, ਉਹਨਾਂ ਦੇ ਗੈਪ ਨੇ। ਫਰਜ਼ ਕਰੋ ਮੇਰੇ ਬੱਚੇ ਹੋਰ ਤਰ੍ਹਾਂ ਸੀ, ਮੇਰੇ ਪੋਤੇ ਹੋਰ ਤਰ੍ਹਾਂ ਹੈ, ਜੈਨਜ਼ੀ ਜਿਨ੍ਹਾਂ ਨੂੰ ਕਹਿੰਦੇ ਆ। ਹੁਣ ਜੇ ਜਿਸ ਤਰ੍ਹਾਂ ਜੈਨਜ਼ੀ ਕੰਮ ਕਰਦੇ ਆ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਜਵਾਨਾਂ ਨੇ ਵੀ ਉਸ ਤਰੀਕੇ ਦੇ ਨਾਲ ਐਟੀਟਿਊਡ ਉਹ ਹੋ ਜਾਂਦਾ। ਇਹ ਨਹੀਂ ਹੈ ਕਿ ਕੰਮ ਘੱਟ ਕਰਦੇ ਆ, ਵਧੀਆ ਕੰਮ ਕਰਦੇ ਆ।
ਵੀ ਜਿਹੜਾ ਭਰਤੀ ਘੱਟ ਹੋ ਰਹੇ ਜਵਾਨ, ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਅਗਨੀਵੀਰ ਸਕੀਮ ਕੀਤੀ ਸ਼ੁਰੂ ਗੌਰਮੈਂਟ ਨੇ, ਇਹ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਉਹਦੀ ਵਜ੍ਹਾ ਨਾਲ ਹੀ ਸਾਡੀ ਰੈਜੀਮੈਂਟ ਦੇ ਵਿੱਚ ਜਵਾਨ ਬਹੁਤ ਘੱਟ ਗਏ ਆ, ਸਟਰੈਂਥ ਬੜੀ ਘੱਟ ਆ, ਸਾਨੂੰ ਪਤਾ ਲੱਗਦਾ ਰਹਿੰਦਾ ਇਹਨਾਂ ਗੱਲਾਂ ਦਾ। ਤੇ ਇਹ ਅਸੀਂ ਫਿਰ ਰਿਕੁਐਸਟ ਕਰਾਂਗੇ ਗੌਰਮੈਂਟ ਨੂੰ, ਇਹ ਸਕੀਮ ਬੰਦ ਹੋਣੀ ਜਾਣੀ ਚਾਹੀਦੀ ਹੈ। ਜਿਸ ਤਰ੍ਹਾਂ ਪਹਿਲਾਂ ਭਰਤੀ ਹੁੰਦੇ, ਉਸ ਤਰ੍ਹਾਂ ਪੂਰੀ ਨੌਕਰੀ ਕਰਕੇ ਆਉਣ।
ਮੈਂ ਆ ਜੀ ਕਰਨਲ MS Punia, 7 ਸਿੱਖ ਦਾ ਕਮਾਂਡਿੰਗ ਅਫਸਰ ਰਿਹਾ ਮੈਂ। ਤੇ ਮੈਨੂੰ ਸੁਭਾਗ ਇਹ ਪ੍ਰਾਪਤ ਹੈ ਕਿ ਮੈਂ 1963 ਦੇ ਵਿੱਚ ਐਜ਼ ਏ ਸੈਕੰਡ ਲੈਫਟੀਨੈਂਟ ਇੱਥੇ ਗਿਆ ਸੀ ਤੇ ਅਫਸਰਾਂ ਦੇ ਵਿੱਚੋਂ ਮੈਂ ਪਹਿਲਾ ਅਫਸਰ ਆ ਜਿਹੜਾ ਇੱਥੇ ਹੀ ਲੈਫਟੀਨੈਂਟ ਤੋਂ ਬਾਅਦ ਕਰਨਲ ਬਣ ਕੇ ਇਸ ਪਲਟਨ ਦੇ ਵਿੱਚ ਕਮਾਂਡਿੰਗ ਅਫਸਰ ਰਿਹਾ। ਅਤੇ 1965 ਦੀ ਲੜਾਈ ਦੇ ਵਿੱਚ ਜਿੱਥੇ ਅਸੀਂ ਪਾਕਿਸਤਾਨੀਆਂ ਦੇ ਅਗੇਂਸਟ ਜਿੱਤ ਪ੍ਰਾਪਤ ਕੀਤੀ, ਉਸ ਦੇ ਵਿੱਚ ਮੈਂ ਹਿੱਸਾ ਲਿਆ। ਤੇ ਹੁਣ ਤੋਂ ਇਹਨਾਂ ਦੇ ਨਾਲ ਉਹ ਜਿਸ ਤਰ੍ਹਾਂ ਕਹਿੰਦੇ ਕਿ ਇੰਨੇ ਸੁਭਾਗ ਪ੍ਰਾਪਤ ਹੋਏ ਨੇ ਥਾਂ ਥਾਂ ਤੇ, ਜਗ੍ਹਾ ਜਗ੍ਹਾ ਦੇ ਉੱਪਰ। ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਸੀ, ਹੁਣ ਵੀ ਕਹਿੰਦਾ ਰਹਿਣਾ ਕਿ "इन्हीं की कृपा के सजे हम हैं, नहीं ਮੋਸੋ ਗਰੀਬ ਕਰੋਰ ਪਰੇ"। ਸਾਡੇ ਵਰਗੇ ਤਾਂ ਬਹੁਤ ਘੁੰਮਦੇ ਨੇ ਤੇ ਸੁਭਾਗ ਇਸ ਲਈ ਪ੍ਰਾਪਤ ਹੋਇਆ ਕਿ ਬਾਕੀ ਵੀ ਅਫਸਰ ਸਾਹਿਬਾਨ ਹੁੰਦੇ ਆ, ਸਭ ਨੇ ਆਪਣਾ ਆਪਣਾ ਕੰਮ ਕੀਤਾ ਹੈ। ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਹੁਣ ਤੱਕ ਮੇਰਾ ਲਗਾਓ ਇਹਨਾਂ ਦੇ ਨਾਲ ਹੈ 1963 ਤੋਂ, ਤੇ ਇਹਨਾਂ ਦੇ ਕਰਕੇ ਹੀ ਅਸੀਂ ਤੁਰੇ ਫਿਰਦੇ ਹਾਂ ਛਾਤੀ ਚੌੜੀ ਕਰਕੇ। ਅੱਜ ਕੱਲ੍ਹ ਦੇ ਨੌਜਵਾਨ ਦੇ ਵਿੱਚ ਵੀ ਉਸ ਤਰ੍ਹਾਂ ਦਾ ਹੀ ਉਤਸ਼ਾਹ ਹੋਏਗਾ, ਉਸ ਤਰ੍ਹਾਂ ਦੀ ਜੋਸ਼ ਹੈ, ਉਸ ਤਰ੍ਹਾਂ ਦੇ ਤਰੀਕਾ ਹੈ, ਲੇਕਿਨ ਅੱਜ ਕੱਲ੍ਹ ਜਿਸ ਤਰ੍ਹਾਂ ਜ਼ਮਾਨਾ ਹੀ ਬਦਲ ਗਿਆ, ਉਸ ਤਰ੍ਹਾਂ ਦੇ ਨੌਜਵਾਨ ਵੀ ਸ਼ਾਇਦ ਉਸ ਤਰ੍ਹਾਂ ਬਦਲ ਗਏ ਹੋਣਗੇ ਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਅੱਜ ਕੱਲ੍ਹ ਜਨਰੇਸ਼ਨਾਂ ਨੇ, ਉਹਨਾਂ ਦੇ ਗੈਪ ਨੇ। ਫਰਜ਼ ਕਰੋ ਮੇਰੇ ਬੱਚੇ ਹੋਰ ਤਰ੍ਹਾਂ ਸੀ, ਮੇਰੇ ਪੋਤੇ ਹੋਰ ਤਰ੍ਹਾਂ ਹੈ, ਜੈਨਜ਼ੀ ਜਿਨ੍ਹਾਂ ਨੂੰ ਕਹਿੰਦੇ ਆ। ਹੁਣ ਜੇ ਜਿਸ ਤਰ੍ਹਾਂ ਜੈਨਜ਼ੀ ਕੰਮ ਕਰਦੇ ਆ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਜਵਾਨਾਂ ਨੇ ਵੀ ਉਸ ਤਰੀਕੇ ਦੇ ਨਾਲ ਐਟੀਟਿਊਡ ਉਹ ਹੋ ਜਾਂਦਾ। ਇਹ ਨਹੀਂ ਹੈ ਕਿ ਕੰਮ ਘੱਟ ਕਰਦੇ ਆ, ਵਧੀਆ ਕੰਮ ਕਰਦੇ ਆ, ਉਸ ਤਰ੍ਹਾਂ ਹੀ ਕੰਮ ਕਰਦੇ ਆ, ਮਿਲਦੇ ਆ ਵੀ ਸਾਰਿਆਂ ਨੂੰ ਤੇ ਜੋਸ਼ ਓਨਾ ਹੀ ਹੈ। ਇਹ ਬੜਾ ਔਖਾ ਜਿਹਾ ਸਵਾਲ ਤੁਸੀਂ ਪੁੱਛ ਲਿਆ, ਤੇ ਮੈਂ ਤਾਂ ਇਹੀ ਕਹਾਂਗਾ ਕਿ ਜਦੋਂ ਬੰਦੇ ਨੂੰ ਕਿਸੇ ਨੂੰ ਲੋੜ ਹੁੰਦੀ ਹੈ ਕੰਮ ਦੀ, ਅਫਸਰ ਨੂੰ ਆਪਣੀ ਜਗ੍ਹਾ, ਜਵਾਨ ਨੂੰ ਆਪਣੀ ਜਗ੍ਹਾ, ਉਹ ਉੱਥੇ ਪਹੁੰਚ ਜਾਂਦਾ ਹੈ ਤੇ ਜਦੋਂ ਉਹਨੂੰ ਨੌਕਰੀ ਮਿਲ ਜਾਂਦੀ ਹੈ ਤੇ ਉਹਨੂੰ ਆਪਣੀ ਦਿਲ ਲਾ ਕੇ ਉਹਨੇ ਤਸੱਲੀ ਦੇ ਨਾਲ ਅੱਛਾ, ਬਹੁਤ ਅੱਛਾ ਕੰਮ ਕਰਨਾ ਚਾਹੀਦਾ। ਇਹ ਜਵਾਬ ਮੈਂ ਰਿਕਾਰਡ ਵੀ ਕਰਵਾ ਦਿੰਦਾ ਕਿ ਆਪਣੀ ਆਪਣੀ ਸੋਚ ਹੈ। ਮੈਂ ਕਦੇ ਵੀ ਇਹ ਨਹੀਂ ਕਹਾਂਗਾ ਕਿ ਜਿਹੜੇ ਨਵੇਂ ਨੇ ਉਹ ਮਾੜੇ ਨੇ, ਬਹੁਤ ਅੱਛੇ ਨੇ, ਆਪਣੇ ਜ਼ਮਾਨੇ ਦੇ ਮੁਤਾਬਕ ਵਧੀਆ ਨੇ ਤੇ ਚੜ੍ਹਦੀ ਕਲਾ 'ਚ।
ਕੀ ਨਾਮ ਹੈ ਤੁਹਾਡਾ ਜੀ? ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ।
ਮੈਂ ਕੈਪਟਨ ਦਰਬਾਰਾ ਸਿੰਘ।
ਜੀ।
ਤੇ ਇਹ ਅਸੀਂ ਸ਼ਹੀਦਾਂ ਦਾ ਮਨਾਉਂਦੇ ਹਾਂ। ਸਾਨੂੰ 1965 ਦੇ ਜਿਹੜੇ ਸਾਡੇ ਨਾਲ ਜਵਾਨ ਸ਼ਹੀਦ ਹੋਏ ਆ, ਉਹਨਾਂ ਦਾ ਦਿਨ ਅਸੀਂ ਮਨਾਉਂਦੇ ਹਾਂ, ਬੜੇ ਫਖਰ ਨਾਲ ਮਨਾਉਂਦੇ ਹਾਂ। ਤੇ ਸਾਰੇ ਸਾਡੇ ਅਫਸਰ ਸਾਹਿਬਾਨ, ਜੇਸੀਓ ਸਾਹਿਬਾਨ ਤੇ ਜਵਾਨ ਸਭ ਇੱਥੇ ਇਕੱਠੇ ਹੁੰਦੇ ਆ ਤੇ ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਮਨਾਉਂਦੇ ਰਹਾਂਗੇ। ਇੱਕ ਤੁਸੀਂ ਸਵਾਲ ਪੁੱਛਿਆ ਹੈ ਵੀ ਜਿਹੜਾ ਭਰਤੀ ਘੱਟ ਹੋ ਰਹੇ ਜਵਾਨ, ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਅਗਨੀਵੀਰ ਸਕੀਮ ਕੀਤੀ ਸ਼ੁਰੂ ਗਵਰਨਮੈਂਟ ਨੇ, ਇਹ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਉਹਦੀ ਵਜ੍ਹਾ ਨਾਲ ਹੀ ਸਾਡੀ ਰੈਜੀਮੈਂਟ ਦੇ ਵਿੱਚ ਜਵਾਨ ਬਹੁਤ ਘੱਟ ਗਏ ਆ, ਸਟਰੈਂਥ ਬੜੀ ਘੱਟ ਆ। ਸਾਨੂੰ ਪਤਾ ਲੱਗਦਾ ਰਹਿੰਦਾ ਇਹਨਾਂ ਗੱਲਾਂ ਦਾ। ਤੇ ਇਹ ਅਸੀਂ ਤੇ ਰਿਕੁਐਸਟ ਕਰਾਂਗੇ ਗਵਰਨਮੈਂਟ ਨੂੰ, ਇਹ ਸਕੀਮ ਬੰਦ ਹੋਣੀ ਜਾਣੀ ਚਾਹੀਦੀ ਹੈ। ਜਿਸ ਤਰ੍ਹਾਂ ਪਹਿਲਾਂ ਭਰਤੀ ਹੁੰਦੇ, ਉਸ ਤਰ੍ਹਾਂ ਪੂਰੀ ਨੌਕਰੀ ਕਰਕੇ ਆਉਣ, ਫੇਰ ਹੀ ਭਰਤੀ ਹੋਣਗੇ ਲੋਕ।
ਅੱਜ ਕਿੰਨੇ ਲੋਕਾਂ ਨੇ ਹਾਜ਼ਰੀ ਭਰੀ ਹੈ, ਕਿੰਨੇ ਪਰਿਵਾਰਾਂ ਨੇ ਇੱਥੇ ਆ ਕੇ ਤੁਹਾਡੇ ਨਾਲ?
ਕਾਫੀ, ਤਕਰੀਬਨ 200 250 ਹੋਣਾ, 250 ਵੱਧ ਹੋ ਗਿਆ ਪਰਿਵਾਰ।
ਜੀ। ਇਹ ਪਹਿਲੀ ਵਾਰੀ ਕਰਾਇਆ ਪ੍ਰੋਗਰਾਮ ਜਾਂ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਹੁੰਦਾ?
ਅਸੀਂ ਪਹਿਲਾਂ ਵੀ ਕਰਦੇ ਹਾਂ ਹਰ ਸਾਲ, ਪਰ ਐਤਕੀ ਹਰਿਮੰਦਰ ਸਾਹਿਬ ਐਤਕੀ ਇੱਥੇ ਕਰਾਇਆ ਸੀ।
ਹਰੇਕ ਸਾਲ ਹੁੰਦਾ।
ਪਹਿਲਾਂ ਕਿੱਥੇ ਕਰਵਾਉਂਦੇ?
ਪਹਿਲਾਂ ਅਸੀਂ ਕਦੀ ਕਿਸੇ ਡਿਸਟ੍ਰਿਕਟ ਕਰਾਉਂਦੇ, ਕਦੀ ਕਿਤੇ, ਸਾਰੇ ਇਕੱਠੇ ਹੋ ਕੇ।
ਜੀ।
ਹਾਂਜੀ।
ਇਹ ਲੱਗਦਾ ਨਹੀਂ ਕਿ ਇਸ ਤਰ੍ਹਾਂ ਨਾਲ ਆਪਸੀ ਪਿਆਰ ਹੋਰ ਵੱਧਦਾ ਹੈ?
ਬਹੁਤ ਜ਼ਿਆਦਾ। ਅਸੀਂ ਕਈ 40-40 ਸਾਲ ਤੋਂ ਜਿਹੜੇ ਨਹੀਂ ਮਿਲੇ, ਉਹ ਵੀ ਅਸੀਂ ਮਿਲ ਪੈਂਦੇ ਹਾਂ।
ਜੀ।
ਹਾਂ, ਇਸ ਤਰ੍ਹਾਂ ਦੇ ਕੰਮ ਸਾਡੇ ਆ, ਕਿਉਂਕਿ ਅਸੀਂ ਫੌਜੀ ਬੰਦੇ ਆ ਸਾਡੇ ਕੋਲ ਸਾਰਿਆਂ ਤੋਂ ਵਧੀਆ ਜਿਹੜੀ ਸਾਡੀ ਅਸਲੀ ਜ਼ਿੰਦਗੀ ਹੁੰਦੀ ਹੈ, ਅਸੀਂ ਫੌਜ 'ਚ ਕੱਟੀ ਹੈ। ਉਹਦੇ ਕਰਕੇ ਅਸੀਂ ਹਰ ਇੱਕ ਨੂੰ ਮਿਲਣਾ ਚਾਹੁੰਦੇ, ਸਾਡਾ ਦਿਲੋਂ ਪਿਆਰ ਹੈ, ਕਿਉਂਕਿ ਅਸੀਂ ਜਦੋਂ ਕੋਈ ਜ਼ਖਮੀ ਹੁੰਦਾ ਜਵਾਨ, ਉਹਨੂੰ ਵੀ ਅਸੀਂ ਚੁੱਕ ਕੇ ਆਪ ਲਿਆਉਣੇ ਵੀ ਨਹੀਂ, ਸਾਡਾ ਆਪਣਾ ਭਰਾ ਨੂੰ ਲੈ ਕੇ ਜਾਣਾ। ਇਸੇ ਜੋਸ਼ ਦੇ ਨਾਲ ਇਹ ਚੱਲਦੀ ਅੱਗੇ ਵੀ।
ਹੁਣ ਇਹ ਹਰ ਸਾਲ ਪ੍ਰੋਗਰਾਮ ਇੱਥੇ ਹੀ ਕਰਵਾਇਆ ਜਾਵੇਗਾ ਸ਼੍ਰੀ ਅਕਾਲ ਤਖਤ ਸਾਹਿਬ?
ਦੇਖੋ, ਪ੍ਰਮਾਤਮਾ ਦੇ ਵੱਸ ਦੀ ਗੱਲ ਆ, ਕਿੱਥੇ ਕਿੱਥੇ ਸਾਰੀ ਸੰਗਤ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਉਹ ਕਿਹਾ ਕਰਨਗੇ ਉਸ ਤਰ੍ਹਾਂ ਕਰਾਵਾਂਗੇ, ਕਰਾਉਣਾ ਹੀ ਹਰ ਸਾਲ ਕਰਾਉਣਾ। ਹਾਂਜੀ।
ਤੁਸੀਂ 65 ਦੀ ਜੰਗ ਲੜੀ ਹੈ ਔਰ ਅੱਖੀਂ ਸਾਰਾ ਕੁਝ ਇਹ ਦੇਖਿਆ ਵੀ ਹੈ ਔਰ ਜੰਗ ਵੀ ਖੁਦ ਆਪ ਲੜੀ ਹੈ, ਕੀ ਕਹਿਣਾ ਚਾਹੋਗੇ? ਇਸ ਤਰ੍ਹਾਂ ਕਿਵੇਂ ਦਾ ਮਾਹੌਲ ਸੀ ਉਦੋਂ?
ਮੈਂ ਕੈਪਟਨ ਹਰਜੀਤ ਸਿੰਘ, 7 ਸਿੱਖ, ਜਿਹੜੀ OPL ਦੀ ਲੜਾਈ ਹੋਈ ਹੈ ਉਸ ਵੇਲੇ ਮੈਂ ਸਿਪਾਹੀ ਸੀ। ਮੈਂ ਜਿਹੜਾ ਹਮਲਾ ਹੋਇਆ ਉਹਦੇ ਵਿੱਚ ਲੀਡਿੰਗ ਕੰਪਨੀ ਦੇ ਵਿੱਚ ਸਿਪਾਹੀ ਸੀਗਾ। ਸਾਰੀ ਲੜਾਈ ਜਿਹੜੀ ਹੈ ਉਹ ਲੜੀ ਹੈ ਔਰ ਅੱਖਾਂ ਨਾਲ ਦੇਖੀ ਹੈ। ਦੁਸ਼ਮਣ ਨੇ ਸਾਡੇ ਏਰੀਏ ਤੇ ਆ ਕੇ ਕਬਜ਼ਾ ਕਰ ਲਿਆ ਸੀ। ਉਹਨੂੰ ਜ਼ਮੀਨ ਨੂੰ ਛਡਾਉਣ ਵਾਸਤੇ ਹਿੰਦੁਸਤਾਨ ਦੀ ਆਰਮੀ ਨੇ ਸਭ ਤੋਂ ਵੱਡਾ ਔਰ ਇਹ ਪਹਿਲਾ ਹਮਲਾ ਇੱਕ ਬ੍ਰਿਗੇਡ ਦਾ ਕੀਤਾ ਹੈ। ਉਸ ਤੋਂ ਪਹਿਲਾਂ ਕਦੇ ਵੀ ਇੰਡੀਅਨ ਆਰਮੀ ਨੇ ਇੱਕ ਬਟਾਲੀਅਨ ਤੋਂ ਵੱਡਾ ਹਮਲਾ ਨਹੀਂ ਸੀ ਕੀਤਾ। ਉਹ ਜ਼ਮੀਨ ਛਡਾਉਣ ਵਾਸਤੇ ਸਾਨੂੰ ਕਾਫੀਆਂ ਮਤਲਬ ਕੁਰਬਾਨੀਆਂ ਦੇਣੀਆਂ ਪਈਆਂ। ਜਿਹੜੇ ਸਾਡੇ ਸਾਥੀ ਉਸ ਲੜਾਈ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਾਡੀ 7 ਸਿੱਖ ਦੇ ਪੈਨਸ਼ਨਰਾਂ ਨੇ ਅਤੇ ਹਾਜ਼ਰ ਜਿਹੜੇ ਨੌਕਰੀ ਕਰ ਰਹੇ ਨੇ, ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦੀ ਯਾਦ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸੀ, ਜਿਨ੍ਹਾਂ ਦੇ ਅੱਜ ਭੋਗ ਪਏ ਨੇ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ 60 ਸਾਲ 65 ਦੀ ਲੜਾਈ ਨੂੰ ਅੱਜ ਹੋ ਗਏ ਨੇ ਤੇ 60 ਸਾਲਾਂ ਬਾਅਦ ਸਾਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣ ਦਾ ਮੌਕਾ ਮਿਲਿਆ।
65 ਤੋਂ 71 ਦੀਆਂ ਲੜਾਈਆਂ ਤੁਸੀਂ ਸਾਰਿਆਂ ਨੇ ਲੜੀਆਂ, ਜਿਹੜੇ ਆਏ ਹੋਏ ਨੇ ਸਾਰੇ?
ਸਾਰੇ ਨਹੀਂ, 65 ਦੀ ਲੜਾਈ ਵਾਲੇ ਜਿਹੜੇ ਨੇ ਉਹ ਬਹੁਤ ਘੱਟ ਨੇ। ਉਹ ਲਗਭਗ 10 ਕੁ ਜਾਣੇ ਪਹੁੰਚੇ ਨੇ ਇੱਥੇ। ਬਾਕੀ 71 ਦੀ ਲੜਾਈ ਵਾਲੇ ਜਿਹੜੇ ਆ ਉਹ ਹੋਰ ਜ਼ਿਆਦਾ ਨੇ, ਕਿਉਂਕਿ 71 ਦੀ ਲੜਾਈ 6 ਸਾਲ ਬਾਅਦ ਹੋਈ ਹੈ, ਇਸ ਕਰਕੇ ਉਹ ਨਫਰੀ ਕਾਫੀ ਹੈਗੀ ਹੈ। ਬਾਕੀ ਜਿਹੜੇ ਇਹਨਾਂ ਦੋਨਾਂ ਲੜਾਈਆਂ ਤੋਂ ਬਾਅਦ ਚ ਭਰਤੀ ਹੋਏ ਨੇ, ਉਹ ਅੱਜ ਜਿਹੜੇ ਹਾਜ਼ਰ ਹੋਏ, ਉਹਨਾਂ ਦੀ ਗਿਣਤੀ ਜ਼ਿਆਦਾ ਹੈ।
ਠੀਕ ਹੈ।